ਦੇਸ਼ ਨਹੀਂ ਮਿਟਣ ਦਿਆਂਗਾ, ਦੇਸ਼ ਨਹੀਂ ਝੁਕਣ ਦਿਆਂਗਾ ਦੇ ਬਚਨ ਨੂੰ ਆਪਰੇਸ਼ਨ ਸਿੰਦੂਰ ਰਾਹੀਂ ਮੋਦੀ ਨੇ ਸੱਚ ਕਰ ਦਿਖਾਇਆ ਤੇ ਭਾਰਤ ਦਾ ਪਾਕਿਸਤਾਨ ਤੇ ਅੱਜ ਫਿਰ ਵੱਡਾ ਹਮਲਾ। ਹੁਣ ਅੱਤਵਾਦ ਨੂੰ ਜੜ੍ਹੋਂ ਖਤਮ ਕਰਨ ਤੱਕ ਇਹ ਲੜਾਈ ਬਦਸਤੂਰ ਜਾਰੀ ਰੱਖੇਗਾ ਭਾਰਤ। ਚੰਦਨ ਰਖੇਜਾ। ਦੇਸ਼ ਨਹੀਂ ਮਿਟਣ ਦਿਆਂਗਾ, ਦੇਸ਼ ਨਹੀਂ ਝੁਕਣ ਦਿਆਂਗਾ ਦੇ ਬਚਨ ਨੂੰ ਆਪਰੇਸ਼ਨ ਸਿੰਦੂਰ ਰਾਹੀਂ ਮੋਦੀ ਜੀ ਨੇ ਸੱਚ ਕਰ ਦਿਖਾਇਆ ਤੇ ਫੌਜ ਨੇ ਜਿਸ ਤਰ੍ਹਾਂ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਤਬਾਹ ਕੀਤਾ ਹੈ, ਉਸ ਨਾਲ ਸਾਰੇ ਭਾਰਤ ਵਾਸੀਆਂ ਦੇ ਦਿਲ ਵਿੱਚ ਠੰਡ ਪਈ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਭਾਰਤੀ ਜਨਤਾ ਪਾਰਟੀ ਦੇ ਸਿਰ ਸਰਗਰਮ ਸਿਰਕੱਢ ਨੌਜਵਾਨ ਇੰਜੀਨੀਅਰ ਚੰਦਨ ਰਖੇਜਾ ਨੇ ਅੱਜ ਵੀ ਭਾਰਤ ਵੱਲੋਂ ਕੀਤੇ ਤਾਬੜਤੋੜ ਹਮਲਿਆਂ ਤੋਂ ਬਾਅਦ Focus Punjabi ਦੇ ਨਾਮਾ ਨਿਗਾਰ ਨਾਲ ਗੱਲਬਾਤ ਦੌਰਾਨ ਪ੍ਰਗਟ ਕੀਤਾ। ਉਹਨਾਂ ਆਖਿਆ ਕਿ ਇਸਲਾਮਾਬਾਦ, ਸਿਆਲਕੋਟ, ਪੇਸ਼ਾਵਰ ਤੇ ਹੋਰ ਬਾਰਾਂ ਸ਼ਹਿਰਾਂ ਵਿੱਚ ਡਰੋਨਾਂ ਤੇ ਮਿਸਾਈਲਾਂ ਨਾਲ ਹਮਲਾ ਕੀਤਾ ਗਿਆ ਤੇ ਪਾਕਿਸਤਾਨ ਦੇ ਏਅਰ ਡਿਫੈਂਸ ਸਿਸਟਮ ਨੂੰ ਵੀ ਫੌਜ ਨੇ ਤਬਾਹ ਕੀਤਾ। ਉਸ ਤੋਂ ਪਾਕਿਸਤਾਨ ਸੁਧਰ ਕੇ ਅੱਤਵਾਦ ਦਾ ਰਾਹ ਛੱਡੇ, ਨਹੀਂ ਤਾਂ ਭਾਰਤ ਦਾ ਅਗਲਾ ਸਟੈਪ ਇਸ ਤੋਂ ਵੀ ਖਤਰਨਾਕ ਹੋਵੇਗਾ। ਚੰਦਨ ਰਖੇਜਾ ਨੇ ਕਿਹਾ ਕਿ ਪਾਕਿਸਤਾਨ ਦੇ ਪਾਲੇ ਅੱਤਵਾਦੀਆਂ ਨੇ ਹਿੰਦੁਸਤਾਨ ਨੂੰ ਬਹੁਤ ਜ਼ਖਮ ਦਿੱਤੇ ਹਨ, ਜਿਸ ਦਾ ਹਿਸਾਬ ਮੋਦੀ ਸਰਕਾਰ ਕਰ ਰਹੀ ਹੈ। ਉਹਨਾਂ ਆਖਿਆ ਕਿ ਆਪਰੇਸ਼ਨ ਸਿੰਦੂਰ ਨੇ ਨਾ ਸਿਰਫ ਸ਼ਹੀਦਾਂ ਨੂੰ ਇਨਸਾਫ ਦਿੱਤਾ, ਸਗੋਂ ਪਾਕਿਸਤਾਨ ਨੂੰ ਇਹ ਖੁੱਲ੍ਹਾ ਸੰਦੇਸ਼ ਵੀ ਦਿੱਤਾ ਕਿ ਭਾਰਤ ਵਿੱਚ ਕਿਸੇ ਔਰਤ ਦਾ ਸੰਦੂਰ ਮਿਟਾਉਣ ਦੀ ਕੀਮਤ ਕੀ ਹੁੰਦੀ ਹੈ। ਉਹਨਾਂ ਬੜੇ ਫਖਰ ਨਾਲ ਕਿਹਾ ਕਿ ਭਾਰਤ ਦੀ ਇੱਕ ਸੌ ਚੁਤਾਲੀ ਕਰੋੜ ਆਵਾਮ ਅੱਤਵਾਦ ਦੇ ਖਿਲਾਫ ਡਟ ਕੇ ਖੜੀ ਹੈ ਤੇ ਪੂਰੇ ਜੋਸ਼ ਤੇ ਉਤਸ਼ਾਹ ਨਾਲ ਸਰਕਾਰ ਤੇ ਫੌਜ ਦਾ ਮਨੋਬਲ ਵਧਾ ਰਹੀ ਹੈ ਤੇ ਇਹੋ ਹੀ ਭਾਰਤ ਦੀ ਅਸਲੀ ਤਾਕਤ ਹੈ। ਉਹਨਾਂ ਕਿਹਾ ਕਿ ਭਾਰਤ ਅੱਤਵਾਦ ਦੇ ਖਿਲਾਫ ਨਿਰਣਾਇਕ ਲੜਾਈ ਲੜ ਰਿਹਾ ਹੈ।